ਸੈਣੀ ਸਾਹਿਬ ਕੋਲ ਚੱਲਦੇ ਆ। ਹਾਂਜੀ ਸੈਣੀ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਲ ਚਾਲ ਠੀਕ ਆ ਜੀ।
ਹੋਰ ਅੱਜ ਕਿੱਧਰ ਦੀ ਤਿਆਰੀ ਹੈ ਜੀ? ਸਵੇਰੇ ਸਵੇਰੇ ਅੱਠ ਵਜੇ ਬੁਲਾ ਲਿਆ ਤੁਸੀਂ ਅੱਜ।
ਅੱਜ ਆਪਾਂ ਚੱਲੇ ਆ ਰਾਏਕੋਟ ਤੇ ਬੈਗ ਬੁੱਕ ਕਰ ਲਿਆ ਤਿਆਰ। ਰਾਏਕੋਟ ਦੇ ਵਿੱਚ ਗੁਰਦੁਆਰਾ ਸਾਹਿਬ ਆ ਟਾਹਲੀਆਣਾ, ਅੱਜ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ। ਲੁਧਿਆਣੇ ਤੋਂ ਰਾਏਕੋਟ ਜਾਣਾ ਆਪਾਂ, ਘੰਟਾ ਡੇਢ ਘੰਟੇ ਦਾ ਰਸਤਾ ਵਾ ਤੇ ਦੋ ਘੰਟੇ ਵੀ ਲੱਗ ਜਾਂਦੇ ਆ ਕਈ ਵਾਰ। ਤੇ ਆਪਾਂ ਹੁਣ ਚੱਲੇ ਆ, ਨਾਲ ਮੇਰਾ ਪ੍ਰਿੰਸ, ਤੇ ਹੁਣ ਆਪਾਂ ਬੈਗ ਚੱਕ ਕੇ ਚੱਲਦੇ ਆ ਰਾਏਕੋਟ। ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ ਪ੍ਰਿੰਸ ਜੀ, ਰਾਏਕੋਟ ਜਾ ਰਹੇ ਆ ਆਪਾਂ।
ਹਾਂਜੀ।
ਤੇ ਰਸਤਾ ਲੰਬਾ ਵਾ, ਮੋਟਰਸਾਈਕਲ ਤੇ ਜਾ ਰਹੇ ਆ। ਸੋ ਤੁਹਾਨੂੰ ਕਿੰਨਾ ਕੀ ਲੱਗਦਾ, ਕਿੰਨੇ ਕੁ ਟਾਈਮ ਤੱਕ ਪਹੁੰਚ ਜਾਂਗੇ ਆਪਾਂ?
ਮੈਕਸਿਮਮ ਡੇਢ ਘੰਟਾ ਹੈਗਾ।
ਡੇਢ ਕੁ ਘੰਟਾ।
ਹੂੰ।
ਆਓ ਦੋਸਤੋ, ਹੁਣ ਰਾਏਕੋਟ ਚੱਲਦੇ ਆ ਤੇ ਤੁਹਾਨੂੰ ਆਪਣੀ ਗਲੀ ਦਾ ਵੀ ਦ੍ਰਿਸ਼ ਦਿਖਾ ਦਈਏ। ਆਪਾਂ ਚੱਲੇ ਹਾਂ ਅੱਜ ਪ੍ਰਿੰਸ ਦੇ ਮੋਟਰਸਾਈਕਲ ਤੇ। ਸੋ ਆਓ ਚੱਲੀਏ ਹੁਣ ਆਪਾਂ Gurdwara Sahib Taliyana. Okay bye, like share comment. ਹੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ। ਸੋ ਇਸ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ, ਗੁਰਦੁਆਰਾ ਦਾ ਇਤਿਹਾਸ ਦੱਸਾਂਗੇ। ਸੋ ਆਜੋ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ। ਆਜੋ। ਗੁਰਦੁਆਰੇ ਦੇ ਵਿੱਚ ਮਾਰਕੀਟ ਲੱਗੀ ਹੋਈ ਆ ਆਲੇ ਦੁਆਲੇ। ਹੁਣ ਅਸੀਂ ਮੋਟਰਸਾਈਕਲ ਪਾਰਕਿੰਗ ਲਾਵਾਂਗੇ ਆਪਣੀ। ਇੱਧਰ ਵੀ ਮਾਰਕੀਟ ਲੱਗੀ ਹੋਈ ਆ। ਲੋ ਸੰਗਤ ਜੀ, ਇਹ ਰਾਏਕੋਟ ਰੋਡ ਆ, ਮੇਨ ਰੋਡ ਦੇ ਉੱਤੇ ਹੀ ਗੁਰਦੁਆਰਾ ਟਾਹਲੀਆਣਾ ਸਾਹਿਬ ਬੱਸ ਸਟੈਂਡ ਦੇ ਕੋਲ ਆ ਰਾਏਕੋਟ ਦੇ। ਸੋ ਆਜੋ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਲੋ ਸੰਗਤ ਜੀ, ਗੁਰਦੁਆਰੇ ਦੇ ਅੰਦਰ ਜਾਂਦੇ ਹੁਣ ਆਪਾਂ। ਆਜੋ ਗੁਰਦੁਆਰਾ ਸਾਹਿਬ ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਸੋ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਗੱਡੀ ਲੈ ਕੇ ਵੀ ਜਾ ਸਕਦੇ, ਮੋਟਰਸਾਈਕਲ ਵੀ ਲੈ ਸਕਦੇ ਆ, ਕਿਉਂਕਿ ਪਾਰਕਿੰਗ ਬਹੁਤ ਦੂਰ ਆ ਗੁਰਦੁਆਰਾ। ਸੋ ਆਪਾਂ ਹੁਣ ਮੋਟਰਸਾਈਕਲ ਤੇ ਬਹਿ ਜਾਂਦੇ ਆ। ਲੋ ਜੀ, ਅੱਗੇ ਜਾ ਕੇ ਪਾਰਕਿੰਗ ਲੱਗੂਗੀ ਮੋਟਰਸਾਈਕਲ ਦੀ ਤੇ ਗੱਡੀਆਂ ਦੀ ਵੀ। ਤੇ ਜਿੱਥੇ ਪਹਿਲਾਂ ਤੁਹਾਨੂੰ ਗੱਲਬਾਤ ਕੀਤੀ ਤੁਹਾਡੇ ਨਾਲ, ਉਹ ਗੁਰਦੁਆਰੇ ਦੀ ਮੇਨ ਡਿਉਢੀ ਆ। ਤੇ ਫ੍ਰੀ ਪਾਰਕਿੰਗ ਗੁਰਦੁਆਰਾ ਸਾਹਿਬ ਦੀ, ਮਾਰਕੀਟ ਲੱਗੀ ਹੋਈ। ਬੇਨਤੀ, ਫ੍ਰੀ ਪਾਰਕਿੰਗ।
ਲੋ ਸੰਗਤ ਜੀ, ਤੁਸੀਂ ਪਾਰਕਿੰਗ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸਾਹਿਬ ਬਹੁਤ ਭੀੜ ਹੈ, ਤੁਹਾਨੂੰ ਇੱਕ ਨਜ਼ਰ ਦਿਖਾ ਦਈਏ ਜੀ। Gurdwara taliyana Sahab ਪਹੁੰਚ ਚੁੱਕੇ ਹਾਂ। ਸੋ ਤੁਹਾਨੂੰ ਹੁਣ ਗੁਰਦੁਆਰੇ ਦੀ ਮਾਰਕੀਟ ਦਿਖਾ ਦਈਏ, ਨਾਲ ਮੇਰਾ ਪ੍ਰਿੰਸ ਭਰਾ, ਸੋ ਪ੍ਰਿੰਸ ਨਾਲ ਆ। ਆਓ ਤੁਹਾਨੂੰ ਗੁਰਦੁਆਰੇ ਦੀ ਮਾਰਕੀਟ ਦਿਖਾਉਂਦੇ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਦੁਕਾਨਾਂ ਸਜੀਆਂ ਹੋਈਆਂ ਨੇ। ਪਾਰਕਿੰਗ ਦੇ ਵਿੱਚ ਮੋਟਰਸਾਈਕਲ ਆਉਣ ਤੋਂ ਬਾਅਦ ਹੁਣ ਅਸੀਂ ਦਰਬਾਰ ਦੇ ਅੰਦਰ ਜਾਵਾਂਗੇ। ਸੋ ਆਓ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਪ੍ਰਿੰਸ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ?
ਚਾਰ ਪੰਜ ਵਜੇ।
ਚਾਰ ਪੰਜ ਵਾਰੀ ਆ ਚੁੱਕੇ ਹੋ। ਸੋ ਮੈਂ ਫਸਟ ਟਾਈਮ ਆਇਆ, ਸੋ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਮੈਂ ਆਪ ਵੀ ਕਰਾਵਾਂਗਾ। ਸੋ ਦੇਖੋ ਤੁਸੀਂ Gurdwara taliyana Sahib ਮੇਨ ਡਿਉਢੀ, ਗੁਰਮਤਿ ਲਿਟਰੇਚਰ ਇਮਾਰਤ ਤੇ ਲੰਗਰ ਦੀ ਸਹਾਇਤਾ ਦੇ ਤੇ ਰਸੀਦ ਪ੍ਰਾਪਤ ਕਰੋ ਜੀ। ਦੇਖੋ ਸੰਗਤ ਜੀ, ਹੋਲੇ ਮਹੱਲੇ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੰਗਤ ਜੀ, ਹੁਣ ਆਪਾਂ ਚੱਲਦੇ ਹਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਣ, ਆਜੋ। ਸੋ ਸੰਗਤ ਜੀ, ਬੈਗ ਸਾਡੇ ਕੋਲ ਆ, ਸਮਾਨ ਸਾਡੇ ਕੋਲ ਆ, ਇਹ ਵੀ ਗੱਠੜੀ ਘਰ ਜਮ੍ਹਾਂ ਕਰਾਵਾਂਗੇ। ਹੁਣ ਆਪਾਂ ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਈਏ, ਆਜੋ। ਲੋ ਸੰਗਤ ਜੀ, ਜੋੜਾ ਘਰ ਦੇ ਵਿੱਚ ਆ ਗਏ ਆ ਤੇ ਹੁਣ ਇੱਥੇ ਜੋੜੇ ਜਮ੍ਹਾਂ ਕਰਾਵਾਂਗੇ, ਆਜੋ।
ਸੱਤਰ।
ਵੀਰ ਜੀ, ਉਰੇ ਗਠੜੀ ਘਰ ਕਿੱਧਰ ਆ? ਇੱਧਰ ਹੀ।
ਸਰੀਰਾ ਮੇਰਿਆ, ਇੱਕ ਜਗ ਮੈਂ ਆਏ ਵੈ ਕਿਆ ਤੁਧ ਕਰਮ ਕਮਾਇਆ, ਇਹ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ।
ਲੋ ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇਖੋ, ਦੇਗ ਘਰ, ਗੁਰੂ ਕਾ ਲੰਗਰ, ਜੋੜਾ ਘਰ, ਬਾਥਰੂਮ, ਸਾਰਾ ਕੁਝ ਤੀਰ ਦੇ ਨਿਸ਼ਾਨ ਨਾਲ ਦੱਸਿਆ ਹੋਇਆ ਲਿਖ ਕੇ ਕਿ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਜਦੋਂ ਅੰਦਰ ਆਓਗੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਸਾਰਾ ਕੁਝ ਲਿਖ ਕੇ ਦੱਸਿਆ ਹੋਇਆ ਵਾ, ਕੋਈ ਚੀਜ਼ ਦੀ ਲੱਭਣ ਦੀ ਲੋੜ ਨਹੀਂ ਹੈਗੀ।
ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਕਹੈ ਨਾਨਕ
ਸੋ
ਸੁੱਕ ਜਾਂਦੇ। ਸਤਿਗੁਰੂ ਜੀ ਕਹਿੰਦੇ,
ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ। ਇੱਧਰ ਜੋੜਾ ਘਰ, ਇੱਥੇ ਛਬੀਲ ਆ, ਜੋੜਾ ਘਰ ਤੇ ਉਧਰ ਬਾਥਰੂਮ।
ਨਹੀਂ ਤਾਂ ਤੂੰ ਪੁੱਤਰ ਧੀਆਂ ਦੇ ਪਿਆਰ ਵਿੱਚ ਫਸ ਕੇ ਬੱਚਿਆਂ ਦੀ ਕਾਰ ਕਰਨੀ, ਇਹ ਤਾਂ ਪਸ਼ੂ ਪੰਛੀ ਵੀ ਕਰਦੇ ਆ, ਫਿਰ
ਦੇਖੋ ਸੰਗਤ ਕਿੰਨੀ ਆ ਰਹੀ ਆ।
ਤੂੰ ਮਨੁੱਖ ਬਣਿਆ ਹੈ। ਸਤਿਗੁਰੂ ਜੀ ਕਹਿੰਦੇ ਕੰਮ ਪਸ਼ੂ ਪੰਛੀਆਂ ਵਾਲੀ ਹੈ।
ਆਓ ਹੁਣ ਤੁਹਾਨੂੰ ਅੰਦਰ ਦਰਬਾਰ ਦੇ ਅੰਦਰ ਲੈ ਕੇ ਚੱਲੀਏ। ਲੋ ਸੰਗਤ ਜੀ, ਦੇਖ ਸਕਦੇ ਹੋ ਦਾਖਲਾ ਸ਼ੁਰੂ ਹੈ।
ਗੁਰੂ ਜੀ ਹੀ ਉਪਦੇਸ਼। ਸਤਿਗੁਰੂ ਜੀ ਕਹਿੰਦੇ, ਭਈ ਪਰਾਪਤ ਨਾ ਲੁਕਤੇ ਹਰੀਆ, ਮੋਕ ਸੱਜਣ ਕੀ ਹੈ ਤੇਰੀ ਦਰਿਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ।
ਲੋ ਸੰਗਤ ਜੀ, ਦੇਖੋ ਕਿੰਨੀ ਸੋਹਣੀ ਪਾਰਕ ਹੈ, ਖੂਬਸੂਰਤੀ ਗੁਰਦੁਆਰੇ ਦੀ। ਇੱਧਰ ਦੇਖੋ ਕਿੰਨੇ ਸੋਹਣੇ ਫੁੱਲ,
ਸਤਿਗੁਰੂ ਜੀ ਕਹਿੰਦੇ, ਤੇਰੇ ਦਾ ਹੋਣਾ ਕੀ ਹੈ, ਗਿਆਨ ਜ਼ਰੂਰ ਹੈ।
ਭੁੱਲ ਕੇ ਕਦੇ ਵੀ ਬੂਟਿਆਂ ਨਾ ਤੋੜੋ ਜੀ
ਇੱਕ ਦਿਨ ਇੱਕ ਇਹੋ ਜਿਹਾ ਸਮਾਂ ਆਵੇਗਾ, ਰਾਤ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਵੀਰੇ ਕੈਸਾ ਜਨਮ ਹੈ ਕੋਟੀ ਬਦਲਾ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ।
ਸਤਿਗੁਰੂ ਜੀ ਕਹਿੰਦੇ ਆ, ਕੁਝ ਕੁ ਸਮੇਂ ਲਈ ਹੈ, ਬੰਦਾ ਰੋਜ਼ ਮਰਦਾ, ਰੋਜ਼ ਜਿਉਂਦਾ ਹੈ। ਸਤਿਗੁਰੂ ਜੀ ਕਹਿੰਦੇ, ਇੱਕ ਦਿਨ ਐਸੀ ਮੌਤ ਆਵੇਗੀ।
ਲੋ ਸੰਗਤ ਜੀ, ਹੱਥ ਧੋਣ ਤੋਂ ਬਾਅਦ, ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਹੱਥ ਧੋ ਲਈਏ, ਚੱਲਦੇ ਆ ਦਰਬਾਰ ਦੇ ਅੰਦਰ। ਆਓ ਤੁਹਾਨੂੰ। ਲੋ ਸੰਗਤ ਜੀ,
ਪਰੋ ਆਜ ਕੇ ਕਾਲ ਨਾਨਕ ਹਰ ਗੁਣ ਗਾਏ ਲੈ ਸਾਧ ਸਕਲ। ਇਹ ਗਿਆਨ ਇਹ ਪੰਜਾਬ ਪਿਆਰ ਪਰ ਧਨ ਲਿਆ ਵੈ ਸਾਰਾ ਵੈ ਆਲ ਲਟਾਵਾ।
ਲੋ ਸੰਗਤ ਜੀ, ਲੋ ਸੰਗਤ ਜੀ, ਕੜਾਹ ਪ੍ਰਸ਼ਾਦ ਲਵੋ ਜੀ। ਇੱਥੇ taliyana Sahib ਗੁਰਦੁਆਰੇ ਸਾਹਿਬ ਦਾ ਕੜਾਹ ਪ੍ਰਸ਼ਾਦ ਇੱਥੋਂ ਲੈਂਦੇ ਹਾਂ ਆਪਾਂ, ਤੇ ਦਰਬਾਰ ਦੇ ਅੰਦਰ ਜਾਂਦੇ ਹਾਂ। ਆਜੋ।
ਜਿਹੜੀ ਮਾਇਆ ਤੂੰ ਕਰੇ ਫਿਰ ਰਾਤ ਕਰੇ। ਸਤਿਗੁਰੂ ਜੀ ਕਹਿੰਦੇ ਕਿ ਆਵੇਗਾ
ਲਓ ਸੰਗਤ ਜੀ, ਪ੍ਰਸ਼ਾਦ ਲਈਏ ਹੁਣ। ਉੱਧਰ ਖੜੋ, ਉੱਧਰ।
ਤੇ ਆ ਹੁਣ ਦਰਬਾਰ ਦੇ ਅੰਦਰ ਜਾਂਦੇ ਆ ਆਪਾਂ ਮੱਥਾ ਟੇਕਣ ਲਈ। ਆਜੋ ਆਜੋ ਸੰਗਤ ਜੀ, ਇੱਧਰ ਵੀ ਦਿਖਾ ਦੇ,
ਗੋਬਿੰਦ ਮਿਲਣ ਦੀ ਇੱਕ ਇਹੀ ਵਾਰੀ ਹੈ, ਇਹੀ ਇੱਕ ਸਮਾਂ ਹੈ ਜੇਕਰ ਪਰਮਾਤਮਾ
ਇੱਧਰ ਦਿਖਾ ਦੇ।
ਆਤਮਾ ਗਲਤ ਹੈ। ਜਦੋਂ ਅਸੀਂ ਗੁਰੂ ਗ੍ਰੰਥ ਨਤਮਸਤਕ ਹੁੰਦੇ ਹਾਂ, ਸਰੀਰ ਕਰਕੇ ਝੁਕ ਜਾਂਦੇ ਹਾਂ, ਉੱਥੇ ਅਸੀਂ ਮਨ ਕਰਕੇ ਵੀ ਝੁਕ ਜਾਂਦੇ ਹਾਂ। ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਮਨ ਕੀ ਹੈ? ਹੁੰਦੇ ਆ ਉਹਨਾਂ ਨੂੰ ਗੁਰਬਾਣੀ ਨੇ ਮਨ ਕਿਹਾ, ਗੁਰਬਾਣੀ ਦੇ ਵਿੱਚ ਮਨ ਕਿਹਾ ਜਾਂਦਾ ਹੈ ਉਹਨਾਂ ਨੂੰ।
ਬਾਬਾ ਜੀ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਿਓ।
ਜਿਹੜੇ ਖਿਆਲਾਤ ਸਾਡੇ Guru ਲਈ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਦੇ ਅੰਦਰ ਮੱਥਾ ਟੇਕੀਏ ਆਪਾਂ, ਆਜੋ।
ਆਪਣੀ ਰੋਸ਼ਨੀ ਲੈਂਦੇ ਜਦੋਂ ਸਾਨੂੰ ਗਿਆਨ ਹੁੰਦਾ ਮਨ ਦਾ ਜੀਵਨ ਇਸ ਤਰ੍ਹਾਂ ਦਾ ਹੋ ਜਾਵੇ। ਸਤਿਗੁਰੂ ਜਪਜੀ ਸਾਹਿਬ ਦੇ ਬਾਣੀ ਕਹਿੰਦੇ ਆ, ਜਿਹੜਾ ਦੂਜੇ ਦੇਸ਼ਾਂ ਦੀ ਭਾਸ਼ਾ ਸਿਖਾਉਣ ਦੇ ਲਈ, ਇੰਗਲਿਸ਼ ਸਾਡੀ ਭਾਸ਼ਾ ਨਹੀਂ, ਉਹ ਦੂਜੇ ਦੇਸ਼ਾਂ ਦੀ ਭਾਸ਼ਾ, ਅਸੀਂ ਉਹਨੂੰ ਸਿਖਾਉਣ ਦੇ ਲਈ ਬੜਾ ਜ਼ੋਰ ਦੇ ਰਹੇ ਹਾਂ। ਆਈਲੈਟਸ ਸੈਂਟਰ, ਪੀਟੀ ਵਗੈਰਾ ਬਹੁਤ ਸਾਰੇ ਸੈਂਟਰ ਐਸੇ ਨੇ। ਅਸੀਂ ਉਹਨਾਂ ਸੈਂਟਰਾਂ ਦੇ ਵਿੱਚ, ਉਹਨਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਦੂਜੇ ਦੇਸ਼ਾਂ ਦੀ ਭਾਸ਼ਾ ਸਿਖਾਉਣ ਦੇ ਪੈਸੇ ਘਰ ਦੇ ਵਿੱਚੋਂ ਦੇ ਰਹੇ ਹਾਂ।
ਪਿੱਛੇ ਬਹਿਣਾ ਹੈਗਾ, ਪਿੱਛੇ ਸਾਰਾ ਕੁਝ ਆਉਂਦਾ, ਪਿੱਛੇ ਬਹਿਣਾ ਹੈਗਾ।
ਅੱਜ ਤੁਹਾਨੂੰ ਪੈਸੇ ਦੇਵਾਂ, ਕਿਸੇ ਨੇ ਨਹੀਂ ਕਿਹਾ। ਜਿਹੜੇ ਗੁਰਦੁਆਰੇ ਬਣੇ ਆ, ਬਿਲਡਿੰਗਾਂ ਬਾਉਂਡਰੀਆਂ ਬਣੀਆਂ ਨੇ, ਕੋਈ ਪੈਸੇ ਇਕੱਠੇ ਕਰਨ ਦਾ ਸਾਧਨ ਨਹੀਂ, ਪੈਸੇ ਇਕੱਠੇ ਦਾ ਇਕੱਠੇ ਕਰਨ ਦਾ ਕੋਈ ਸਾਧਨ ਨਹੀਂ ਬਣਾਇਆ। ਇਹ ਪ੍ਰਚਾਰ ਦਾ ਕੇਂਦਰ ਬਣਾਇਆ Guru ਸਾਹਿਬਾਨ ਦਾ ਪ੍ਰਚਾਰ ਦਾ ਕੇਂਦਰ। ਆਪਣੇ ਗੁਰਦੁਆਰੇ ਬਣੇ ਨੇ ਜਾਤਾਂ ਦੇ ਆਧਾਰ ਤੇ, ਜਾਤਾਂ ਦੇ ਨਾਮ ਤੇ ਗੁਰਦੁਆਰੇ ਬਣਾਏ। ਕਾਹਦੇ ਲਈ ਬਣਾਏ ਨੇ? ਸਿਰਫ ਉਪਕਾਰ।
ਪੂਰਾ Gurdwara ਸਾਹਿਬ ਦਿਖਾ ਦੇ, ਉੱਪਰ ਵੀ ਦਿਖਾ ਦੇ, ਉੱਪਰ ਵੀ।
ਜਾਤਾਂ ਪਾਤਾਂ ਦਾ ਮਨ ਵਿੱਚ ਜਿਹੜਾ ਟੋਕਰ ਪੈ ਗਈ ਨਾ, ਉਹਨਾਂ ਨੇ ਗੁਰਦੁਆਰੇ ਬਣੇ ਕਰ ਨਾ ਕਿ ਅਸੀਂ ਪ੍ਰਚਾਰ ਕੇਂਦਰ ਬਣਾਏ ਨੇ, ਪ੍ਰਚਾਰ ਦੇ ਕੇਂਦਰ ਨਹੀਂ ਬਣਾਏ। ਅਸੀਂ ਜਾਤਾਂ ਦੇ ਆਧਾਰ ਤੇ ਬਹੁਤ ਸਾਰੇ ਗੁਰਦੁਆਰੇ ਬਣਾਏ। ਅੱਠ ਵਜੇ ਦਾ ਯਤਨ ਕਰੀਏ। ਕੰਮ ਕਾਰ ਦਾ ਨਾ ਕਿਸੇ ਦੇ ਮੌਕੇ ਹੈ, ਨਾ ਕਿਸੇ ਦੇ ਸੁਪਨੇ ਹੈ। ਜਿਹੜੇ ਸਾਡੇ ਸਵਾਸ ਹੈ, ਇੱਕ ਗੱਲ ਧਿਆਨ ਦਿਓ, ਇਸਨੇ ਸਵਾਸ ਦੇ ਬੈਠ ਕੇ ਸਤਸੰਗ ਕਰਾਂਗੇ। ਸਤਿਗੁਰੂ ਜੀ ਕਹਿੰਦੇ, ਜੇਕਰ ਸਤਸੰਗ ਕਰਾਂਗੇ, ਜਿਹੜਾ ਨਾਮ ਤੇਰਾ ਮਨ ਸੁਣ ਜਾਵੇ, ਮਨ ਇਹ ਸੰਸਾਰ ਤੋਂ ਬਿਨਾਂ ਜੀਵਨ ਦੇ ਵਿੱਚ ਜੀਵਨ ਬਦਲ ਨਹੀਂ ਸਕਦਾ। ਇੱਥੇ ਆਇਆ ਵੀ ਆ, ਜੇਕਰ ਪ੍ਰਸ਼ਾਦਾ ਛਕਣਾ ਮਨ ਮਾਰ ਕੇ ਘਰੇ ਚਲੇ ਗਏ, ਜਿਹੜੇ ਕਿਸੇ ਤੋਂ ਨਹੀਂ ਮੁੱਕੇ, ਜਦੋਂ ਕਿਸੇ ਅਗਨੀ ਵਿੱਚ ਬੈਠ ਕੇ ਸਾਂਭ ਲੈਂਗੇ
ਸਰੋਵਰ ਵੱਲ ਲੈ ਚੱਲਦੇ ਹਾਂ। ਸਰੋਵਰ ਤੋਂ ਬਾਅਦ ਤੁਹਾਨੂੰ ਫਿਰ ਅਸੀਂ ਗੁਰੂ ਕਾ ਬਾਗ ਬਾਗ ਵੱਲ ਲੈ ਕੇ ਜਾਵਾਂਗੇ, ਜੋ ਕਿ ਗੁਰਦੁਆਰਾ ਸਾਹਿਬ ਨੇ
ਇਕੱਠਾ ਕੀਤਾ ਗਿਆ। ਪਰ ਹੈਰਾਨ ਹੁੰਦੇ ਕਿ ਹੋਰ ਅੱਗ ਵਿੱਚ ਬੈਠ ਗਈ, ਸਾਫ ਟੋਪੀ ਹੋਈ।
ਦੇਖ ਦੇਖ ਰੱਖੀ ਆ। ਆਓ ਤੁਹਾਨੂੰ ਸਰੋਵਰ ਵੱਲ ਲੈ ਚੱਲੀਏ।
ਕਹਿੰਦੇ ਜਿਹੜਾ ਸਾਫ ਸੀ ਤੇ ਉੱਪਰ ਕੱਪੜਾ ਸੀ,
ਦੇਖੋ ਕਿੰਨਾ ਸੋਹਣਾ ਗੁਰਦੁਆਰਾ ਬਣਿਆ, ਕਿੰਨਾ ਸੋਹਣਾ ਮਰਮਲ ਪੱਥਰ ਲਾਇਆ, ਕਿੰਨੀ ਸੰਗਤ ਉਰੇ ਆਉਂਦੀ ਆ।
ਪਰ ਹਾਲਾਤ ਤੇ ਪੈ ਗਿਆ, ਜੋ ਸਵੇਰ ਵੇਲੇ ਜਿਹੜੇ ਲੋਕਾਂ ਦੀ ਡਿਊਟੀ ਲੱਗੀ ਸੀ ਕੱਚੇ ਕਰਨੀ, ਰਾਤ ਨੂੰ ਇਹ ਬੈਠ ਕੇ ਹਟਾਉਣ ਦੀ, ਕਹਿੰਦੇ ਉਹ ਚਲੇ ਗਏ।
ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ।
ਜਦੋਂ ਕਹਿੰਦੇ ਰਾਤ ਇੱਕ ਪਾਸੇ ਹਟਾਉਂਦੇ ਹਟਾਉਂਦੇ ਗਏ ਨਾ, ਜਦੋਂ
ਸੋ ਆਇਓ ਤੁਹਾਨੂੰ ਹੁਣ ਸਰੋਵਰ ਦੇ ਦਰਸ਼ਨ ਕਰਾਈਏ। ਆਜੋ ਸੰਗਤ ਜੀ।
ਅਗਲੇ ਦੀ ਜਾਂਦੀ ਕੋਈ
ਦੇਖੋ ਸਰੋਵਰ ਦੇ ਵਿੱਚ ਮੱਛੀਆਂ, ਸਰੋਵਰ ਕਿੰਨਾ ਸੋਹਣਾ ਬਣਿਆ ਹੈ। ਸੇਵਾਦਾਰ ਸੇਵਾ ਕਰਦੇ ਹੋਏ।
ਦੀ ਗੱਲ
ਸੋ ਗੁਰੂ ਕਾ ਬਾਗ, ਇਹ ਬਾਗ ਦੇ ਤਾਲਾ ਲੱਗਿਆ ਹੋਇਆ ਵਾ, ਸੋ ਤੁਹਾਨੂੰ ਅੰਦਰ ਜਾ ਕੇ ਤਾਂ ਨਹੀਂ ਦਿਖਾ ਸਕਦੇ, ਤੁਹਾਨੂੰ ਬਾਹਰੋਂ ਬਾਹਰੋਂ ਦਿਖਾ ਦਿੰਨੇ ਆ।
ਸਤਿਗੁਰਾਂ ਨੇ ਕਹਿੰਦੇ ਜਦੋਂ ਆਨੰਦਾਂ ਦੀ ਪੁਰੀ ਵਿੱਚ ਵਿਰਾਜਮਾਨ
ਆਜੋ
ਸਤਿਗੁਰਾਂ ਦੇ ਚਰਨਾਂ ਵਿੱਚ ਸਿੱਖ ਆਏ, ਸਤਿਗੁਰੂ ਜੀ ਹੋਲੀ ਦਾ ਤਿਉਹਾਰ ਆ ਰਿਹਾ, ਹੋਲੀ ਦਾ ਤਿਉਹਾਰ। ਸਤਿਗੁਰੂ ਜੀ ਨੇ ਫਿਰ ਕੀ ਕੀਤਾ ਜਾਵੇ? ਸਤਿਗੁਰੂ ਜੀ ਆਪਾਂ ਵੀ ਜਦੋਂ ਸਤਿਗੁਰਾਂ ਨੇ ਗੱਲ ਸੁਣਾਈ ਨਾ ਇਹ ਸਿੱਖਾਂ ਨੂੰ ਵੀ ਤੁਹਾਡੇ ਲਈ ਹੋਲੀ ਨਹੀਂ, ਤੇ ਜੱਟ ਦੀ ਪਾਉਣਾ ਸਾਡਾ ਕਰਮ ਨਹੀਂ। ਅੱਜ ਸਾਡੇ ਲਈ ਮਾਫ ਕਰਨਾ ਗੁਰਸਿੱਖ ਬਹੁਤ ਪਿਆਰੇ ਕਿ ਦਾੜੇ ਦਾ ਸਤਿਕਾਰ ਕਰਿਆ ਕਰੋ, ਕੋਈ ਸਤਿਕਾਰ ਕਰਿਆ ਕਰੋ, ਦਸਤਾਰਾਂ ਦਾ ਸਤਿਕਾਰ ਕਰਿਆ ਕਰੋ ਤੇ ਰੰਗ ਕਲਰ ਇਹਦੇ ਉੱਤੇ ਨਾ ਪਾਉਣ ਦਿਆ ਕਰੋ ਕਿਸੇ ਨੂੰ।
ਇੱਧਰ ਲਿਆ,
ਬਹੁਤ ਕੁਰਬਾਨੀਆਂ ਦੇ ਕੇ ਇਹ ਦਸਤਾਰਾਂ ਇਹ ਦਾੜੇ ਮਿਲੇ ਹੈ, ਐਵੇਂ ਬੇਅਦਬੀ ਬੇਪਤੀ ਨਾ ਕਰਿਆ ਕਰੀਏ।
ਇੱਧਰ
ਆਓ ਸਿੱਖ ਸੰਗਤ ਜੀ,
ਗੁਰਦੁਆਰਾ ਸਾਹਿਬ ਟਾਹਲੀਆਣਾ ਦੇ ਵਿੱਚ
ਕਹਿੰਦੇ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਕਿਹਾ, ਸਿੱਖੋ ਲੋਕਾਂ ਦੀ ਹੋਲੀ ਇੱਕ ਦੂਜੇ ਦੇ ਜੱਫੀ ਪਾਉਣੀ ਕਰਨੀ।
ਤੁਸੀਂ ਦੇਖ ਸਕਦੇ ਹੋ ਵਿੱਚ ਹੀ ਗੁਰਦੁਆਰਾ ਬਣਿਆ ਮੰਜੀ ਸਾਹਿਬ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਸੋ ਟਾਹਲੀਆਣਾ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਬਣਿਆ ਹੋਰ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ।
ਮੇਰੇ ਸਤਿਗੁਰੂ ਜੀ ਕਹਿੰਦੇ ਅਸੀਂ ਹੋਲਾ ਮਨਾਵਾਂਗੇ।
ਸੋ ਸੰਗਤ ਜੀ ਆਓ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਆ, ਬਾਬਾ ਜੀ ਨੂੰ ਨਮਸਕਾਰ ਕਰਦੇ ਆ।
ਆਓ ਮੇਰੇ ਸਤਿਗੁਰਾਂ ਨੇ ਆਨੰਦਾਂ ਦੀ ਪੁਰੀ ਦੇ ਵਿੱਚ ਜਦੋਂ ਆਪਣੇ ਸਿੱਖਾਂ ਦਾ ਪੱਧਰ ਕਰਕੇ ਜਿਸ ਤਰ੍ਹਾਂ ਆਨੰਦਾਂ ਦੀ ਪੁਰੀ ਸਿੱਖ ਸਿੱਖਾਂ ਦੇ ਰੌਣਕ ਲੱਗਿਆ, ਜਿਸ ਤਰ੍ਹਾਂ ਦੂਰ ਨੇੜੇ ਸੰਗਤ ਤਾਂ ਦੂਰ ਨੇੜੇ ਤੋਂ ਸਿੱਖ ਸੰਗਤਾਂ ਦੀ
ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਜੀ ਨੂੰ ਬੇਨਤੀ ਆ ਕਿ Gurdwara taliyana Sahib ਦੇ ਵਿੱਚ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਤੇ ਗੁਰਦੁਆਰਾ ਸ਼੍ਰੀ ਜੜ ਪੱਟੀ ਸਾਹਿਬ, ਜੋ ਕਿ ਟਾਹਲੀਆਣਾ ਗੁਰਦੁਆਰੇ ਦੇ ਵਿੱਚ ਹੀ ਸਥਾਪਿਤ ਨੇ, ਗੁਰਦੁਆਰੇ ਬਣੇ ਹੋਏ ਨੇ ਦੋ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਗੁਰਦੁਆਰਾ ਸ਼੍ਰੀ ਜੜ ਪੱਟੀ ਸਾਹਿਬ। ਆਓ ਹੁਣ ਤਖਤ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ, ਆਜੋ। ਜੀ ਨੇ ਸਾਕਾ ਸਰਹੰਦ ਦਾ ਸੁਣਾਇਆ ਤੇ ਮੁਗਲ ਰਾਜ ਦੀ ਜੜ ਪੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਜੜ ਪੱਟੀ ਸਾਹਿਬ ਦਾ ਇਤਿਹਾਸ, ਜੜ ਪੱਟੀ ਸਾਹਿਬ ਦਾ ਇਤਿਹਾਸ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਨ ਸਤਾਰਾਂ ਸੌ ਪੰਜ ਈਸਵੀ ਨੂੰ ਆਏ। ਇੱਥੇ ਬੈਠ ਕੇ ਰਾਏ ਕਿਲੇ ਨੂੰ ਕਿਹਾ ਕਿ ਘੋੜ ਸਵਾਰ ਦਿਓ ਤਾਂ ਜੋ ਸਰਹੰਦ ਤੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮੰਗਵਾਈ ਜਾਏ। ਉਸ ਵਕਤ ਰਾਏ ਕਿਲੇ ਨੇ ਇਹ ਸੇਵਾ ਪ੍ਰਵਾਨ ਕੀਤੀ ਤੇ ਆਪਣੇ ਚਰਵਾਹੇ ਨੂਰ ਨੂਰੇ ਨੂੰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਸਰਹੰਦ ਭੇਜ ਦਿੱਤਾ, ਕਿਉਂਕਿ ਨੂਰੇ ਦੀ ਭੈਣ ਨੂਰਾ ਸਰਹੰਦ ਵਿਖੇ ਵਿਆਹੀ ਹੋਈ ਸੀ। ਨੂਰਾ ਹੁਕਮ ਮੰਨ ਕੇ ਆਪਣੀ ਭੈਣ ਕੋਲ ਸਰਹੰਦ ਪਹੁੰਚਿਆ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਰਤਾ ਸੁਣ ਕੇ ਵਾਪਸ ਰਾਏਕੋਟ ਪਹੁੰਚਿਆ ਅਤੇ ਸਾਰੀ ਵਾਰਦਾਤ Guru ਜੀ ਨੂੰ ਦੱਸੀ ਕਿ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ, ਜਿਸ ਕਰਕੇ ਉਦੋਂ ਦੇ ਨਵਾਬ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ। Guru ਜੀ ਨੇ ਇਹ ਸਾਰੀ ਖਬਰ ਸੁਣ ਕੇ ਤੀਰ ਦੀ ਨੋਕ ਨਾਲ ਕਾਹੀ ਟੱਬ ਦੇ ਬੂਟੇ ਦੀ ਜੜ੍ਹ ਪੱਟੀ ਤੇ ਬਚਨ ਕੀਤਾ ਕਿ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਉਸ ਸਮੇਂ ਰਾਏ ਕਿਲੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਵੀ ਤੁਰਕ ਹਾਂ। Guru ਜੀ ਰਾਏ ਕੋਲ ਦੀ ਸੇਵਾ ਤੋਂ ਬਾਅਦ ਖੁਸ਼ ਸਨ, ਜਿਸ ਕਰਕੇ Guru ਜੀ ਨੇ ਉਹਨਾਂ ਨੂੰ ਇੱਕ ਤਲਵਾਰ, ਖੰਡਾ, ਗੰਗਾ ਸਾਗਰ ਦੋ ਸੌ ਅਠਾਸੀ ਛੇਕ ਵਾਲਾ ਤੇ ਨਿਹਲ ਬਖਸ਼ਿਸ਼ ਕਰਦੇ ਹੋਏ ਕਿਹਾ, ਜਿੰਨਾ ਚਿਰ ਇਹਨਾਂ ਵਸਤਾਂ ਦੀ ਸੇਵਾ ਸੰਭਾਲ ਕਰਦੇ ਰਹੋਗੇ, ਉਨਾ ਚਿਰ ਤੁਹਾਡੇ ਰਾਜ ਤੇ ਆਂਚ ਨਹੀਂ ਆਵੇਗੀ। ਸੋ ਸੰਗਤ ਜੀ, ਪੂਰਾ ਇਤਿਹਾਸ ਤੁਹਾਨੂੰ ਦੱਸਤਾ। ਆਓ ਤੁਹਾਨੂੰ ਹੁਣ ਗੁਰਦੁਆਰਾ ਦੇ ਦਰਸ਼ਨ ਕਰਾਈਏ। ਲੋ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਤੁਸੀਂ ਬਾਗ ਦੇਖ ਸਕਦੇ ਹੋ ਤੇ ਗੁਰਦੁਆਰਾ ਸਾਹਿਬ ਦੇ ਹੁਣ ਆਪਾਂ ਜਾਂਦੇ ਹਾਂ। ਮੈਂ ਵੀ ਇਸ ਗੁਰਦੁਆਰਾ ਸਾਹਿਬ ਪਹਿਲੀ ਵਾਰ ਆਇਆ, ਸੋ ਆਜੋ ਦੇਖਦੇ ਹਾਂ। ਇੱਧਰਲੀ ਸਾਈਡ ਮੈਨੂੰ ਲੱਗਦਾ ਕਿ ਦੀਵਾਨ ਹਾਲ ਬਣ ਰਿਹਾ, ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ ਵਾ ਹੋਰ। ਆਓ ਆਪਾਂ ਦੇਖਦੇ ਹਾਂ। ਦੇਖੋ ਸੰਗਤ ਜੀ, ਇਹ ਲਿਖਿਆ ਹੋਇਆ, ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਬਣ ਰਹੀਆਂ ਨਵੀਆਂ ਇਮਾਰਤਾਂ ਲਈ ਇੱਟਾਂ ਬਜਰੀ ਅਤੇ ਰੇਤਾ ਮਰਮਤ ਦੀ ਸੇਵਾ ਤਨ ਮਨ ਨਾਲ ਕਰਕੇ Guru ਦੀ ਖੁਸ਼ੀਆਂ ਪ੍ਰਾਪਤ ਕਰੋ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਉੱਧਰ ਗੁਰਦੁਆਰਾ ਸਾਹਿਬ ਇਮਾਰਤ ਨਵੀਂ ਬਣ ਰਹੀ ਆ, ਜੋ ਕਿ ਫਿਲਹਾਲ ਮੈਨੂੰ ਲੱਗ ਰਿਹਾ ਕਿ ਦੀਵਾਨ ਹਾਲ ਹੋਊਗਾ। ਬਾਕੀ ਆਪਾਂ ਪੁੱਛ ਕੇ ਦੱਸ ਦਾਂਗੇ ਤੁਹਾਨੂੰ ਕਿ ਇਸ ਇਮਾਰਤ ਦਾ ਕੀ ਬਣ ਰਿਹਾ, ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ, ਇਹ ਨਹੀਂ ਪਤਾ ਕੀ ਬਣ ਰਿਹਾ। ਮੈਨੂੰ ਇਸ ਹਿਸਾਬ ਨਾਲ ਅੰਦਾਜ਼ਾ ਲਾ ਰਹੇ ਹਾਂ ਆਪਾਂ ਕਿ ਇਹ ਦੀਵਾਨ ਹਾਲ ਬਣਦਾ ਹੋਊਗਾ। ਆਜੋ ਚੱਲ। ਸੋ ਸੰਗਤ ਜੀ, ਇਸ ਗੁਰਦੁਆਰੇ ਦੇ ਵਿੱਚ ਮੈਂ ਪਹਿਲੀ ਵਾਰ ਆਇਆ ਸੀ, ਗੁਰਦੁਆਰਾ ਟਾਹਣੀ ਸਾਹਿਬ। ਤੇ ਟਾਹਣੀ ਸਾਹਿਬ ਗੁਰਦੁਆਰਾ ਐਡਾ ਵੱਡਾ ਗੁਰਦੁਆਰਾ ਸਾਹਿਬ ਆ ਕਿ ਗੁਰਦੁਆਰੇ ਦੇ ਵਿੱਚ ਹੀ ਗੁਰਦੁਆਰੇ ਬਣੇ ਨੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਬੂਟਾ ਸਾਹਿਬ। ਸੋ ਆਓ ਆਪਾਂ ਹੁਣ ਇੱਥੇ ਮੱਥਾ ਟੇਕਦੇ ਹਾਂ ਤੇ ਗੁਰਦੁਆਰਾ ਦਿਖਾਉਂਦੇ ਹਾਂ। ਮੈਂ ਪਹਿਲੀ ਵਾਰ ਆਇਆ, ਜੇ ਮੇਰੇ ਤੋਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰ ਦਿਓ। ਆਓ ਆਪਾਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੇ ਉਹਨਾਂ ਦੇ ਦਰਸ਼ਨ ਕਰਾਵਾਂਗੇ। ਆਜੋ। ਦੇਖੋ ਸੰਗਤ ਜੀ, ਗੁਰਦੁਆਰਾ ਕਿੰਨਾ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੁਰਦੁਆਰਾ ਬੁੱਟਾ ਸਾਹਿਬ ਦਾ ਇਤਿਹਾਸ ਤੁਹਾਨੂੰ ਹੁਣ ਦੱਸ ਦਈਏ। ਸ਼ਹਿਨਸ਼ਾਹ ਦਰਫੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਨ ਸਤਾਰਾਂ ਸੌ ਪੰਜ ਈਸਵੀ ਨੂੰ ਇਸ ਸਥਾਨ ਤੇ ਆਏ। ਉਸ ਸਮੇਂ ਇਸ ਸਥਾਨ ਤੇ ਉਸ ਸਮੇਂ ਦਾ ਨਵਾਬ ਰਾਏ ਕਿਲੇ ਦਾ ਚਰਵਾਹਾ ਪਾਲੀ ਨੂਰਾ ਮਾਹੀ ਮੱਝਾਂ ਚਾਰਦਾ ਸੀ। Guru ਜੀ ਨੇ ਨੂਰੇ ਮਾਹੀ ਨੂੰ ਸਮੁੰਦਰ ਦੁੱਧ ਦਾ ਹੁਕਮ ਦਿੱਤਾ ਤੇ ਨੂਰੇ ਨੇ ਬੇਨਤੀ ਕੀਤੀ ਕਿ ਮੈਂ ਤਾਂ ਹੁਣ ਹੀ ਮੱਝਾਂ ਚੋ ਕੇ ਆਇਆ ਹਾਂ। ਤਾਂ Guru ਜੀ ਨੇ ਇੱਕ ਔਸਲ ਝੋ ਔਸਲ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਝੋਟੀ ਥੱਲੋਂ ਹੀ ਦੁੱਧ ਚੋ ਕੇ ਦੇ ਦੇ। ਤਾਂ ਅੱਗੋਂ ਨੂਰਾ ਨੇ ਕਿਹਾ, ਮਹਾਰਾਜ, ਮੇਰੇ ਕੋਲ ਤਾਂ ਕੋਈ ਬਰਤਨ ਹੀ ਨਹੀਂ। ਤਾਂ Guru ਜੀ ਨੇ ਉਸ ਨੂੰ ਗੰਗਾ ਸਾਗਰ ਦਿੱਤਾ, ਜਿਸ ਵਿੱਚ ਦੋ ਸੌ ਅਠਾਸੀ ਛੇਕ ਸਨ। ਨੂਰੇ ਨੇ ਝੋਟੀ ਨੂੰ ਨੂੰ ਕਰੋਂਦੇ ਦੇ ਬੂਟੇ ਨਾਲ ਬੰਨ੍ਹਿਆ ਤੇ ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਉਸ ਝੋਟੀ ਨੇ ਦੁੱਧ ਦਿੱਤਾ ਤੇ ਦੋ ਸੌ ਅਠਾਸੀ ਛੇਕਾਂ ਵਾਲਾ ਗੰਗਾ ਸਾਗਰ ਵਿੱਚੋਂ ਦੁੱਧ ਨਾ ਡੁੱਲਿਆ। ਤੇ ਨੂਰਾ Guru ਜੀ ਦਾ ਇਹ ਚਮਤਕਾਰ ਦੇਖ ਕੇ ਕੇ ਬਹੁਤ ਖੁਸ਼ ਹੋਇਆ ਤੇ ਸਾਰੀ ਵਾਰਦਾਤ ਰਾਏ ਕਿਲੇ ਨੂੰ ਦੱਸੀ ਤੇ ਰਾਏ ਕਿਲਾ ਤੇ ਸੰਗਤਾਂ Guru ਜੀ ਦੇ ਦਰਸ਼ਨ ਕਰਨ ਆਏ ਸਨ। ਜੀ, ਇਹ ਹੈਗਾ ਆਪਣਾ ਦੀਵਾਨ ਹਾਲ ਗੁਰਦੁਆਰਾ ਸਾਹਿਬ, ਟਾਹਲੀਆਣਾ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦਾ ਇਹ ਹਾਲ ਆ, ਦੀਵਾਨ ਹਾਲ, ਜਿੱਥੇ ਦੀਵਾਨ ਸਜਾਏ ਜਾਂਦੇ ਆ। ਸੋ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਆ ਸਕਦੀ ਆ ਤੇ ਦੀਵਾਨ ਦਾ ਆਨੰਦ ਮਾਣ ਸਕਦੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਦੀਵਾਨ ਹਾਲ ਬਣਿਆ ਹੈ। ਆਜੋ, ਤੁਹਾਨੂੰ Gurdwara taliyana Sahib ਦਾ ਲੰਗਰ ਹਾਲ ਵਿੱਚ ਲੈ ਚੱਲੀਏ, ਆਜੋ। ਲੋ ਸੰਗਤ ਜੀ, ਤੁਸੀਂ ਦੇਖੋ ਗੁਰਦੁਆਰਾ ਦਾ ਲੰਗਰ ਹਾਲ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਮਿਹਰ ਆ।
ਲੰਗਰ ਹਾਲ ਦੇ ਵਿੱਚ ਇਹ ਤਸਵੀਰ ਲੱਗੀ ਹੋਈ ਹੈ। ਲੋ ਸੰਗਤ ਜੀ, ਗੁਰਦੁਆਰਾ ਸਾਹਿਬ ਟਾਹਲੀਆਂ ਸਾਹਿਬ ਰਾਏਕੋਟ ਦਾ ਪੂਰਾ ਇਤਿਹਾਸ ਤੁਹਾਡੇ ਸਾਹਮਣੇ ਹੈ। ਆਜੋ ਆਪਾਂ ਹੁਣ ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ ਦੀ ਇਤਿਹਾਸ ਪੜ੍ਹੀਏ।
ਸ਼੍ਰੀ Guru ਗੋਬਿੰਦ ਸਿੰਘ ਜੀ ਮਹਾਰਾਜ ਉੱਨੀ ਪੋਹ ਸਮੇਤ ਸਤਾਰਾਂ ਸੌ ਇਕਾਹਠ ਬਿਕਰਮੀ ਜਨਵਰੀ ਸਤਾਰਾਂ ਸੌ ਪੰਜ ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲਾਂ ਲੇਹੀ ਨਦੀ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ। ਦਿਨ ਚੜ੍ਹੇ ਰਾਏ ਕਿਲ੍ਹੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆ ਗਿਆ। Guru ਜੀ ਨੇ ਨੂਰੇ ਨੂੰ ਸਮੁੰਦਰ ਦੁੱਧ ਛਕਾਉਣ ਦਾ ਹੁਕਮ ਕੀਤਾ। ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਮੈਂ ਅੱਜ ਸਵੇਰੇ ਹੀ ਚੋ ਲਈਆਂ ਚੋ ਆਇਆਂ, ਘਰੋਂ ਲੈ ਆਉਂਦਾ ਹਾਂ। Guru ਜੀ ਨੇ ਇੱਕ ਉਸ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ। ਨੂਰੇ ਦੀ ਹੈਰਾਨੀ ਦਾ ਕੋਈ ਹੱਦ ਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੇ ਤੁਸੀਂ ਇਹ ਵੀਡੀਓ ਦੇ ਇੱਥੇ ਤੱਕ ਪਹੁੰਚ ਚੁੱਕੇ ਹੋ। ਸੋ ਸੰਗਤ ਜੀ, ਇਤਿਹਾਸ ਦੱਸਦੇ ਹੋਏ ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਤਾਂ ਆਪਣਾ ਦੋਸਤ, ਭਰਾ, ਬੱਚਾ ਸਮਝ ਕੇ ਮਾਫ ਕਰ ਦਿਓ। ਸੋ ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡੇ ਸਬਸਕ੍ਰਾਈਬ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਕਿ ਅਸੀਂ ਹੋਰ ਕੰਮ ਵਧੀਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਜੋ ਅਸੀਂ ਅਗਲੀ ਵੀਡੀਓ ਬਣਾਉਂਦੇ ਹਾਂ, ਉਹ ਤੁਹਾਡੇ ਤਾਂ YouTube channel 'ਤੇ ਪਹੁੰਚ ਜਾਇਆ ਕਰੂਗੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।